ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਭਾਬੀ ਤੇ ਵੀਰਾ ਗਏ ਹੋਏ ਸਨ ਇੰਡੀਆ ਤੇ ਉਹ ਆ ਗਏ ਇੰਡੀਆ ਤੋਂ ਵਾਪਸ, ਤੇ ਭਾਬੀ ਜੀ ਲੱਗੇ ਸੀ ਆਪਣਾ ਸਮਾਨ ਦੇਖਣ। ਤੇ ਚਲੋ ਥੋੜ੍ਹਾ ਬਹੁਤਾ ਸਮਾਨ ਮੇਰੇ ਲਈ ਵੀ ਮੇਰੀ ਫੈਮਿਲੀ ਨੇ ਭੇਜਿਆ ਵਾ। ਮੰਮੀ ਉਹਨਾਂ ਨੇ ਥੋੜ੍ਹੇ ਬਹੁਤੇ ਕੱਪੜੇ ਭੇਜੇ ਆ ਤੇ ਆ ਲੈਚੀਆਂ ਲੈ ਕੇ ਆਏ ਆ। ਤੇ ਵੇਖਦੇ ਹਾਂ ਹੁਣ ਮੇਰਾ ਇਹਦੇ ਵਿੱਚੋਂ ਕੀ ਕੀ ਸਮਾਨ ਨਿਕਲਦਾ ਆ, ਕਿੰਨੇ ਕੱਪੜੇ ਉਹਨਾਂ ਨੇ ਮੇਰੇ ਲਈ ਭੇਜੇ ਆ ਤੇ ਕੀ ਕੀ ਭੇਜਿਆ ਆ।
ਸੌਸ ਵੀ ਹੁਣ।
ਭਾਬੀ ਇੱਕ ਇੱਕ ਕਰਕੇ ਸਾਰਾ ਸਮਾਨ ਕੱਢ ਰਹੇ ਸੀਗੇ ਤੇ ਆ ਰੀਲਾਂ ਦਾ ਬਾਕਸ ਵੀ ਉਹ ਲੈ ਕੇ ਆਏ ਆ ਵੀ ਚਲੋ ਇੱਥੇ ਲੋੜ ਪੈ ਜਾਂਦੀ ਆ, ਘਰ ਵਿੱਚ ਹੋਣਗੀਆਂ ਤਾਂ ਆਪਾਂ ਈਜ਼ੀ ਵਰਤ ਲਵਾਂਗੇ, ਕਿਉਂਕਿ ਸਾਡੇ ਕੋਲ ਸਿਲਾਈ ਮਸ਼ੀਨ ਹੈ ਤੇ ਫਿਰ ਸਾਨੂੰ ਬਾਹਰ ਜਾਣ ਦੀ ਲੋੜ ਨਹੀਂ ਆ। ਤੇ ਆਹ ਦੇਖੋ ਭਾਂਡੇ, ਨਵੇਂ ਭਾਂਡੇ ਵੀ ਆ ਗਏ ਆ, ਸਟੀਲ ਦਾ ਜੱਗ ਆ। ਤੇ ਆ ਕੁੱਜਾ ਦੇਖੋ, ਆ ਜਿਹੜੇ ਕੱਪੜੇ ਆ ਸਾਰੇ ਮੇਰੇ ਕੱਪੜੇ, ਉਹ ਕਹਿੰਦੇ ਫਿਰ ਅਸੀਂ ਕਿਹਾ ਸਾਨੂੰ ਸੌਖਾ ਪਤਾ ਲੱਗ ਜੂਗਾ ਇਹ ਕੱਪੜੇ ਤੇਰੇ ਆ।
ਹੀ ਲਾਉਣੀਆਂ ਪੈਂਦੀਆਂ ਨੇ, ਲੈ ਫੜ।
ਕੁੱਜੇ ਦੇ ਵਿੱਚ ਕੱਪੜੇ ਪਾ ਕੇ ਲੈ ਕੇ ਆਏ ਆ। ਇੱਕ ਕੁੱਜਾ ਹੋਰ ਆ, ਜਿੰਨੇ ਕੁੱਜੇ ਆ ਉਹਨਾਂ ਦੇ ਵਿੱਚ ਮੇਰੇ ਹੀ ਕੱਪੜੇ ਆ ਸਾਰੇ। ਇਹਦੇ ਵਿੱਚ ਵੀ ਮੇਰੇ ਕੱਪੜੇ ਆ। ਦੇਖੋ ਇੱਕ ਇੱਕ ਕਰਕੇ ਹੁਣ ਕੱਢ ਰਹੇ ਆ, ਸਾਰਾ ਕੁੱਜਾ ਭਰਿਆ ਹੋਇਆ, ਕਿਵੇਂ ਜੁਗਾੜ ਲਾ ਕੇ ਕੱਪੜੇ ਲੈ ਕੇ ਆਏ ਆ। ਤੇ ਆਹ ਸੂਟ ਪਰ ਇਹ ਮੇਰਾ ਨਹੀਂ ਆ, ਇਹ ਇਹਨਾਂ ਦਾ ਹੀ ਸੂਟ ਆ। ਮੇਰੇ ਕੱਪੜੇ ਸੀਗੇ ਜਿਹੜੇ ਕੁੱਜੇ ਦੇ ਵਿੱਚ ਉਹਨਾਂ ਨੇ ਕੱਢ ਤੇ ਆ। ਤੇ ਚਲੋ ਭਾਵੇਂ ਅਸੀਂ ਕੈਨੇਡਾ ਦੇ ਵਿੱਚ ਰਹਿ ਰਹੇ ਹਾਂ, ਪਰ ਅਸੀਂ ਪੂਰਾ ਪੰਜਾਬ ਵਾਲਾ ਮਾਹੌਲ ਘਰੇ ਬਣਾਇਆ ਹੋਇਆ। ਕੁੱਜੇ, ਘੋਟਣੇ, ਸਭ ਕੁਛ ਆ। ਨਵੇਂ ਭਾਂਡੇ ਹੋਰ ਆ ਗਏ ਆ, ਗੜਬੀਆਂ, ਚਾਹ ਪੋਣੀਆਂ, ਹੋਰ ਪਤਾ ਨਹੀਂ ਕੀ ਕੁਛ ਆਇਆ ਹੈ। ਕਾਫੀ ਸਮਾਨ ਆ। ਦੋ ਘੋਟਣੇ ਆਏ ਆ, ਕੁੰਡਾ ਸਾਡੇ ਕੋਲ ਪਹਿਲਾਂ ਹੀ ਹੈਗਾ, ਨਵੇਂ ਦੋ ਘੋਟਣੇ ਲੈ ਆਂਦੇ ਆ, ਕਾਫੀ ਭਾਂਡੇ ਲੈ ਆਂਦੇ ਆ। ਤੇ ਚਲੋ ਹੁਣ ਆਪਾਂ ਨਵੇਂ ਨਵੇਂ ਭਾਂਡੇ ਯੂਜ਼ ਕਰਾਂਗੇ ਤੇ ਸਾਗ ਬਣਾਵਾਂਗੇ ਕੁੱਜੇ ਦੇ ਵਿੱਚ। ਤੇ ਆ ਮਠਿਆਈ ਵੀ ਉਹ ਲੈ ਕੇ ਆਏ ਆ, ਅੱਧੀ ਮਠਿਆਈ ਅਸੀਂ ਖਾ ਲਈ, ਬਹੁਤ ਟੇਸਟੀ ਮਠਿਆਈ ਆ। ਕਾਫੀ ਟਾਈਮ ਬਾਅਦ ਇੰਡੀਆ ਦੀ ਮਠਿਆਈ ਖਾਣ ਦਾ ਮੌਕਾ ਮਿਲਿਆ ਹੈ। ਤੇ ਚਲੋ ਮਠਿਆਈ ਨੂੰ ਰੱਖਦੇ ਆਪਾਂ ਹੁਣ ਫਰਿੱਜ ਵਿੱਚ। ਤੇ ਤੁਹਾਨੂੰ ਦਿਖਾਉਂਦੇ ਹਾਂ ਕੱਪੜੇ ਜਿਹੜੇ ਮੈਨੂੰ ਇੰਡੀਆ ਤੋਂ ਭੇਜੇ ਆ, ਤੇ ਤੁਸੀਂ ਦੱਸਿਓ ਕਿੱਦਾਂ ਲੱਗੇ ਤੁਹਾਨੂੰ ਇਹ ਕੱਪੜੇ ਆ। ਵਾਈਟ ਸ਼ਰਟ ਉੱਤੇ ਬਟਰਫਲਾਈ ਬਣੀ ਆ, ਮੈਨੂੰ ਤਾਂ ਬਹੁਤ ਹੀ ਪਸੰਦ ਆਈ ਹੈ। ਤੇ ਦੋ ਤਿੰਨ ਡਰੈਸਾਂ ਭੇਜੀਆਂ ਤੇ ਦੋ ਚਾਰ ਟੌਪ ਭੇਜੇ ਆ ਤੇ ਆ ਗਰਮ ਟੌਪ ਭੇਜੇ ਆ। ਤੇ ਸਾਰੇ ਕੱਪੜਿਆਂ ਵਿੱਚ ਰਿੰਕਲਸ ਪੈ ਗਏ, ਇਹ ਤਾਂ ਕੁੱਜਿਆਂ ਵਿੱਚ ਹੀ ਪ੍ਰੈਸ ਹੋ ਗਏ ਆ। ਤੇ ਮੈਨੂੰ ਤਾਂ ਮੇਰੇ ਕੱਪੜੇ ਬਹੁਤ ਹੀ ਪਸੰਦ ਆਏ। Thank you so ਮੱਚ ਮੇਰੇ ਲਈ ਇੰਨੇ ਸੋਹਣੇ ਕੱਪੜੇ ਭੇਜਣ ਲਈ। ਤੇ ਤੁਹਾਨੂੰ ਸਾਡਾ ਵਲੌਗ ਕਿਵੇਂ ਲੱਗਿਆ ਤੁਸੀਂ ਜ਼ਰੂਰ ਦੱਸਿਓ ਤੇ ਚੈਨਲ ਸਬਸਕ੍ਰਾਈਬ ਕਰਿਓ। Thank you, bye bye.